Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤਾਂ ਸਰਦੀਆਂ ਵਾਲੇ ਕੱਪੜੇ ਕੱਢ ਲਏ, ਉਮੀਦ ਹੈ ਤੁਸੀਂ ਵੀ ਕੱਢ ਲਏ ਹੋਣਗੇ। ਤਾਂ ਠੰਡ ਤੋਂ ਬਚੋ ਔਰ ਬਿਲਕੁਲ ਅਣਗਹਿਲੀ ਨਹੀਂ ਕਰਨੀ ਹੈਗੀ ਕਿ ਆਪਾਂ ਸ਼ਰਮ ਨਹੀਂ ਮੰਨਣੀ ਮੋਟੇ ਕੱਪੜੇ ਪਾਉਣ ਲੱਗਿਆਂ, ਕਿਉਂਕਿ ਠੰਡ ਤੋਂ ਹਮੇਸ਼ਾ ਬਚੋ। ਠੰਡ ਕਹਿੰਦੇ ਹੁੰਦੇ ਕਿ ਆਉਂਦੀ ਮਾਰਦੀ ਆ ਤੇ ਜਾਂ ਜਾਂਦੀ ਮਾਰਦੀ ਆ। ਤਾਂ ਆਪਾਂ ਆਪਣੀ ਕੇਅਰ ਖੁਦ ਕਰਨੀ ਆ, ਕਿਉਂਕਿ ਹੈਲਥ ਕੇਅਰ ਦਾ ਮੇਰਾ ਚੈਨਲ ਆ, ਤਾਂ ਆਲਵੇਜ਼ ਹੈਲਥ ਦੀਆਂ ਹੀ ਗੱਲਾਂ ਹੁੰਦੀਆਂ, ਠੀਕ ਹੈ ਜੀ। ਤਾਂ ਅੱਜ ਆਪਾਂ ਇੱਕ ਕਰਨ ਲੱਗੇ ਹੈਗੇ ਆ ਬਹੁਤ ਹੀ ਵਧੀਆ ਇੱਕ ਟੌਪਿਕ ਦੇ ਉੱਪਰ। ਤੁਹਾਨੂੰ ਮੈਂ ਉਹ ਲਾਈਵ ਵੀ ਦਿਖਾਉਂਗੀ ਥੋੜ੍ਹਾ ਜਿਹਾ ਬਣਾ ਕੇ, ਤੇ ਉਹਦੇ ਬਾਰੇ ਪਹਿਲਾਂ ਗੱਲ ਕਰਦੇ ਹਾਂ। ਜਿਵੇਂ ਕਿ ਹੁਣ ਠੰਡ ਦਾ ਮੌਸਮ ਆ, ਪਰ ਜਦੋਂ ਕੋਈ ਸਰੀਰ ਦੇ ਵਿੱਚ ਕੋਈ ਤਕਲੀਫ ਹੋਣੀ ਆ, ਕੋਈ ਪੀੜਾਂ ਪੈਣੀਆਂ, ਕੋਈ ਵੀ ਕੁਛ ਹੋਣੀ ਆ, ਪਰ ਉਹ ਠੰਡ ਤੇ ਗਰਮੀ ਨਾਲ ਕੋਈ ਰਿਲੇਟ ਨਹੀਂ ਕਰਦੀਆਂ ਹੈਗੀਆਂ ਚੀਜ਼ਾਂ। ਉਹ ਸਾਡਾ ਬਾਡੀ ਦਾ ਇਫੈਕਟ ਹੁੰਦਾ ਕਿ ਜਿਹੜੀ ਸਾਡੀ ਬਾਡੀ ਹੈਗੀ ਉਹ ਕੀ ਕਰਦੀ ਆ, ਹੈ ਨਾ, ਸਾਨੂੰ ਕਿਸ ਚੀਜ਼ ਦੀ ਘਾਟ ਆ। ਕਈ ਵਾਰਾਂ ਕੀ ਹੁੰਦਾ ਕਿ ਸਾਡੇ ਅੰਦਰ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ, ਪਰ ਫਿਰ ਵੀ ਸਾਡੀ ਬਾਡੀ ਆ ਜਿਹੜੀ ਕਿਤੇ ਨਾ ਕਿਤੇ ਸਾਡੇ ਜੁਆਇੰਟਸ ਪੇਨ ਹੋਣ ਲੱਗ ਜਾਂਦੀ ਆ, ਸਾਡੇ ਮਸਲਸ ਪੇਨ ਹੋਣ ਲੱਗ ਜਾਂਦੀ ਆ, ਹੈ ਨਾ। ਕਈ ਵਾਰਾਂ ਸਾਡਾ ਸਿਰ ਦਰਦ ਕਾਫੀ ਹੋਣ ਲੱਗ ਜਾਂਦਾ। ਮਸਲਸ ਜਿਹੜੇ ਆ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੇ ਆ ਸਾਡੀ ਬਾਡੀ ਵਾਸਤੇ। ਅਗਰ ਕੋਈ ਵੀ ਮਸਲ ਤੁਹਾਡਾ ਵੀਕ ਆ ਨਾ, ਤੁਸੀਂ ਦੁਨੀਆ ਭਰ ਦੀਆਂ ਦਵਾਈਆਂ ਖਾ ਲਓ, ਦੁਨੀਆ ਭਰ ਦਾ ਕੁਛ ਵੀ ਖਾ ਲਓ, ਬਟ ਮਸਲ ਠੀਕ ਨਹੀਂ ਹੁੰਦੇ। ਤਾਂ ਚੀਜ਼ਾਂ ਵੀ ਆਪਾਂ ਖਾ ਲੈਂਦੇ ਹਾਂ, ਬਟ ਕਦੇ ਨਾ ਕਦੇ ਤੁਸੀਂ ਸੁਣਿਆ ਹੋਣਾ ਕਿ ਜਿਹੜੇ ਨਵੇਂ ਜੰਮੇ ਬੱਚੇ ਜੰਮਦੇ ਆ, ਹੈ ਨਾ, ਸਵਾ ਮਹੀਨੇ ਤੋਂ ਬਾਅਦ ਬੱਚੇ ਦੀ ਮਸਾਜ ਸ਼ੁਰੂ ਹੋ ਜਾਂਦੀ ਆ। ਆਮ ਤੌਰ 'ਤੇ ਸੁਣਦੇ ਰਹੇ ਹਾਂ ਕਿ ਸਾਡੇ ਜਿਹੜੇ ਬਜ਼ੁਰਗ ਸੀ, ਵੱਡੇ, ਮਤਲਬ ਲੇਡੀਜ਼ ਸਾਡੀਆਂ ਵੱਡੀਆਂ, ਉਹ ਕਹਿੰਦੇ ਸੀ ਕਿ ਬੱਚੇ ਨੂੰ ਮਸਾਜ ਬਹੁਤ ਜ਼ਰੂਰੀ ਆ। ਉਹਦੇ ਇਕੱਲੀ ਇਕੱਲੀ ਉਂਗਲ ਦੀ ਮਸਾਜ ਕਰਦੇ ਸੀ, ਬਾਜੂ ਦੀ ਕਰਦੇ ਸੀ, ਲੈਗਸ ਦੀ ਬੱਚਿਆਂ ਦੀ ਕਰਦੇ ਸੀ, ਹੈ ਨਾ, ਸਿਰ ਦੀ ਵੀ ਕਰਦੇ ਸੀ। ਉਹ ਕਹਿੰਦੇ ਸੀ ਕਿ ਇਹਨਾਂ ਦੇ ਮਸਲ ਮਜ਼ਬੂਤ ਹੋਣਗੇ, ਇਹਨਾਂ ਦੇ ਪੱਠੇ ਮਜ਼ਬੂਤ ਹੋਣਗੇ, ਇਹਨਾਂ ਦੀਆਂ ਮਾਸਪੇਸ਼ੀਆਂ ਮਜ਼ਬੂਤ ਹੋਣਗੀਆਂ, ਤਾਂ ਜਿਹੜੀ ਮਸਾਜ ਆ ਜ਼ਰੂਰੀ ਆ। ਆਫਟਰ ਡਿਲੀਵਰੀ ਵੀ ਉਹ ਮਸਾਜ ਜਿਹੜੀ ਲੇਡੀ ਨੂੰ ਦਿੰਦੇ ਸੀਗੇ ਬਹੁਤ ਜ਼ਰੂਰੀ ਸੀ। ਹੁਣ ਤਾਂ ਅੱਜ ਕੱਲ੍ਹ ਮੈਨੂੰ ਨਹੀਂ ਲੱਗਦਾ ਕੋਈ ਲੇਡੀ ਮਸਾਜ ਕਰਾਉਂਦੀ ਹੋਊਗੀ, ਬਟ ਜੇ ਕੋਈ ਕਰਾਉਂਦੀ ਹੈ ਤਾਂ ਬਹੁਤ ਚੰਗੀ ਗੱਲ, ਆਫਟਰ ਡਿਲੀਵਰੀ ਤਾਂ ਕਰਾਉਣੀ ਵੀ ਚਾਹੀਦੀ ਆ, ਅਤੇ ਡਿਲੀਵਰੀ ਨਹੀਂ ਵੀ ਹੋਈ ਤਾਂ ਵੀ ਮਸਾਜ ਬਹੁਤ ਜ਼ਰੂਰੀ ਹੈ ਬਾਡੀ ਵਾਸਤੇ। ਤਾਂ ਜਿਹੜੇ ਵੀਵਰਸ ਮੇਰੇ ਚੈਨਲ 'ਤੇ ਨਵੇਂ ਆਏ ਆ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਵੀਡੀਓ ਜ਼ਰੂਰ ਦੇਖ ਲੈਣ। ਵੀਡੀਓ ਦੇਖ ਕੇ ਸਬਸਕ੍ਰਾਈਬ ਕਰ ਲੈਣ ਜੇ ਚੰਗੀ ਲੱਗੇ ਤਾਂ, ਜੇ ਉਸ ਤੋਂ ਵੀ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ। ਬਾਕੀ ਜਿੰਨੇ ਵੀ ਵੀਵਰਸ ਆ ਨਵੇਂ ਪੁਰਾਣੇ, ਮੈਂ ਸਭ ਦਾ ਤਹਿ ਦਿਲ ਤੋਂ ਧੰਨਵਾਦ, ਸ਼ੁਕਰਗੁਜ਼ਾਰ, ਕਿਉਂਕਿ ਤੁਸੀਂ ਸਾਰੇ ਮੇਰੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਅਤੇ ਮੈਨੂੰ ਲੱਗਦਾ ਕਿ ਤੁਸੀਂ ਮੇਰੀ ਇਸ ਤਰ੍ਹਾਂ ਹੀ ਸਪੋਰਟ ਕਰਕੇ ਮੈਨੂੰ ਮਿਲੀਅਨ ਤੱਕ ਪਹੁੰਚਾਓਗੇ।
ਤਾਂ ਚਲੋ ਆਪਾਂ ਅੱਗੇ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ Dynamic Passion Fire ਦੇਖਣ ਵਾਲੇ ਦਰਸ਼ਕਾਂ ਦਾ ਮੇਰੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਹੁਣ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਕਿ ਕਈ ਵਾਰ ਨਾ ਦਰਦਾਂ ਬਹੁਤ ਜ਼ਿਆਦਾ ਪੈਣ ਲੱਗ ਜਾਂਦੀਆਂ ਆਪਣੇ, ਜਿਵੇਂ ਗੋਡਿਆਂ 'ਚ ਦਰਦ ਹੈ, ਕੂਹਣੀ 'ਚ ਦਰਦ ਹੋ ਗਿਆ, ਇੱਥੇ ਪਿੰਜਣੀ ਆਹ ਮਸਲਾ ਜਿਹੜਾ ਆਰਮਸ ਦੇ ਵਿੱਚ, ਬਾਂਹ ਦੇ ਵਿੱਚ ਦਰਦ ਹੋ ਗਿਆ, ਕਈ ਵਾਰ ਇੱਥੇ, ਕਈ ਵਾਰ ਹੱਥਾਂ 'ਚ ਵੀ ਹੋ ਜਾਂਦੇ ਆ, ਹੈ ਨਾ। ਤਾਂ ਜ਼ਿਆਦਾਤਰ ਗਿੱਟਿਆਂ 'ਚ ਵੀ ਹੁੰਦੇ ਆ, ਪੈਰਾਂ ਦੀਆਂ ਤਲੀਆਂ 'ਚ ਵੀ ਦਰਦ ਹੋਣ ਲੱਗ ਜਾਂਦਾ। ਤਾਂ ਸਾਰਾ ਕੁਛ ਆਪਾਂ ਵਧੀਆ ਡਾਈਟ ਲੈ ਰਹੇ ਹਾਂ, ਪਰ ਫਿਰ ਵੀ ਉਹ ਕਦੇ ਨਾ ਕਦੇ ਆਪਾਂ ਨੂੰ ਜਿਹੜੀ ਥਕਾਨ ਹੈਗੀ ਆ ਉਹ ਝੱਲਣੀ ਪੈਂਦੀ ਆ। ਉਹਦਾ ਕੀ ਕਾਰਨ ਹੈਗਾ ਕਿ ਸਾਡੇ ਜਿਹੜੇ ਪੱਠੇ ਆ ਜਾਂ ਜੁਆਇੰਟਸ ਹੈਗੇ ਉਹ ਵੀਕ ਹੁੰਦੇ ਆ, ਤਾਂ ਮਸਾਜ ਨਾਲ ਠੀਕ ਹੋ ਜਾਂਦੇ ਆ। ਤਾਂ ਉਹਦੇ ਵਾਸਤੇ ਜਿਹੜਾ ਅੱਜ ਆਪਾਂ ਇੱਕ ਤੇਲ ਬਣਾਉਣ ਲੱਗੇ ਹੈਗੇ ਆ, ਉਹਦੇ ਵਾਸਤੇ ਨਾ ਤੁਸੀਂ ਇਹ ਸਮਾਨ ਲਿਖ ਲਓ ਤੁਸੀਂ ਫਟਾਫਟ। ਉਹਦੇ ਵਾਸਤੇ ਲੈਣਾ ਕੀ ਆ? ਉਹਦੇ ਵਾਸਤੇ ਤੁਸੀਂ 300 ਗ੍ਰਾਮ ਤੇਲ ਸਰ੍ਹੋਂ ਦਾ ਤੇ 20 ਗ੍ਰਾਮ ਲੌਂਗ ਲੈਣੇ ਆ, 20 ਗ੍ਰਾਮ ਅਜਵਾਇਣ ਲੈਣੀ ਆ ਔਰ ਦੋ ਗੰਢੇ ਵੱਡੇ ਲਸਣ ਦੇ ਲੈਣੇ ਆ, ਠੀਕ ਹੈ। ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੁਛ ਵੀ ਐਡ ਕਰ ਸਕਦੇ ਹਾਂ ਜਿਹੜਾ ਪੇਨ ਕਿਲਰ ਹੋਵੇ, ਜਿਵੇਂ ਮੇਥੀ ਦਾਣਾ ਵੀ ਹੁੰਦਾ, ਜੇ ਘਰ 'ਚ ਅਵੇਲੇਬਲ ਆ ਤਾਂ ਤੁਸੀਂ ਉਹਦੇ 'ਚ ਐਡ ਕਰ ਸਕਦੇ ਆ, ਇਹ ਆਪਸ਼ਨਲ ਹੈ, ਠੀਕ ਹੈ ਜੀ। ਤਾਂ ਆਜੋ ਫਿਰ ਮੈਂ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਰੂਬਰੂ ਕਰਾਵਾਂ ਵੀ ਉਹ ਹੈ ਕਿਵੇਂ ਆ ਤੇ ਕਿਵੇਂ ਆਪਾਂ ਬਣਾਉਣੀ ਆ। ਦੇਖੋ ਜੀ, ਇਹ ਹੈਗਾ ਆਪਣੇ ਕੋਲੇ ਕੰਡਾ। ਕਿਚਨ ਦੇ ਵਿੱਚ ਆਮ ਹਰ ਘਰ ਦੇ ਵਿੱਚ ਹੁੰਦਾ, ਜੇ ਨਹੀਂ ਵੀ ਆ ਤਾਂ ਤੁਸੀਂ ਉਹਨੂੰ ਕਿਵੇਂ ਨਾ ਕਿਵੇਂ ਉਸ ਚੀਜ਼ ਨੂੰ ਮੈਨੇਜ ਕਰ ਸਕਦੇ ਹੋ। ਤਾਂ ਇਹਨੂੰ ਆਪਾਂ ਖੋਲ੍ਹਦੇ ਹਾਂ ਕੰਡੇ ਨੂੰ ਇਸ ਤਰ੍ਹਾਂ, ਇੱਥੋਂ ਇਹਨੂੰ ਔਨ ਕਰ ਲੈਣਾ। ਜਦੋਂ ਇਹਦੀਆਂ ਤਿੰਨ ਜ਼ੀਰੋ ਹੋ ਜਾਣਗੀਆਂ ਤਾਂ ਫਿਰ ਆਪਾਂ ਚੀਜ਼ ਆ ਜਿਹੜੀ ਆਪਣੀ ਤੋਲਣੀ ਹੈਗੀ ਆ। ਦੇਖੋ, 3 ਜ਼ੀਰੋ ਹੋ ਗਈਆਂ। ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਲੌਂਗ ਤੋਲਦੇ ਹਾਂ। ਪਹਿਲਾਂ ਤੁਸੀਂ ਇਹਨੂੰ ਡੱਬੀ ਨੂੰ ਤੋਲ ਲਓ, ਕਿੰਨੀ ਆ ਇਹ? 27 ਗ੍ਰਾਮ ਦੀ ਹੋ ਗਈ। ਠੀਕ ਹੈ ਜੀ। 20 ਤੇ 20 40 ਚਾਹੀਦੀ ਆ ਆਪਾਂ ਨੂੰ, ਤੇ 7 ਉੱਪਰ ਸੀ ਗ੍ਰਾਮ, ਹੈ ਨਾ, ਤੇ 47 ਹੋ ਗਿਆ। 47 ਹੀ ਚਾਹੀਦਾ ਆਪਾਂ ਨੂੰ, ਉੱਪਰ ਪੁਆਇੰਟ ਆ ਕੁਛ। ਤਾਂ ਇਹ ਇੰਨੇ ਆਪਣੇ ਕੋਲੇ ਲੌਂਗ ਹੋ ਗਏ। ਤਾਂ ਇਹਨਾਂ ਨੂੰ ਆਪਾਂ ਲੌਂਗ ਨੂੰ ਇਸ ਤਰ੍ਹਾਂ ਤੋਲ ਕੇ ਇੱਕ ਪਲੇਟ ਦੇ ਵਿੱਚ ਇਦਾਂ ਪਾ ਲਵਾਂਗੇ, ਠੀਕ ਹੈ ਜੀ। ਫਿਰ ਆਪਾਂ ਤੋਲਣੀ ਹੈ ਜੀ ਅਜਵੈਣ। ਉਵੇਂ ਆਪਾਂ ਢੱਕਣ ਤੋਲ ਲਓ। ਦੇਖੋ, 10.67 ਹੋ ਗਿਆ। ਇਹਦੇ ਵਿੱਚ ਆਪਾਂ ਅਜਵੈਣ ਪਾਉਂਦੇ ਹਾਂ।
20 ਗ੍ਰਾਮ ਚਾਹੀਦੀ ਨਾ ਆਪਾਂ ਨੂੰ, ਆਪਾਂ 30 68 ਚਾਹੀਦੀ ਹੈ, 30 67 ਜਾਂ 68। ਦੇਖੋ, 29 ਹੋ ਗਿਆ, ਇਹ 30 48। ਲਓ, ਥੋੜ੍ਹੀ ਜਿਹੀ ਉੱਪਰ ਹੋ ਗਈ। 30 73 ਹੋ ਗਈ। ਥੋੜ੍ਹੀ ਜਿਹੀ ਹੋਰ ਆਪਾਂ ਕੱਢ ਲੈਂਦੇ ਹਾਂ। 30 55, 71। ਲਓ ਜੀ, ਪੂਰੀ 30 68 ਹੋ ਗਈ। ਤੇ ਇਹਦਾ ਮਤਲਬ ਆਪਣੀ 20 ਗ੍ਰਾਮ ਜਿਹੜੀ ਅਜਵਾਇਣ ਹੈਗੀ ਉਹ ਪੂਰੀ ਹੋ ਗਈ ਜੀ, ਠੀਕ ਹੈ। ਇਹ ਵੀ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਪਲੇਟ ਦੇ ਵਿੱਚ ਐਂ ਪਾ ਲੈਣੀ ਹੈ, ਠੀਕ ਹੈ ਜੀ। ਦੋ ਚੀਜ਼ਾਂ ਹੋ ਗਈਆਂ। ਹੁਣ ਆਪਾਂ ਕਰਨਾ ਹੈਗਾ ਕਿ ਆਪਣੇ ਕੋਲੇ ਜਿਹੜਾ ਤੇਲ ਹੈਗਾ ਸਰੋਂ ਦਾ, ਉਹ ਆਪਾਂ ਲੈਣਾ ਹੈਗਾ 300 ਗ੍ਰਾਮ। ਆ ਲਓ, ਇਹ ਅੱਧਾ ਕਿਲੋ ਵਾਲੀ ਸੀਗੀ ਤੇ ਮੈਂ ਇਹਦੇ ਵਿੱਚ ਤੇਲ ਜਿਹੜਾ ਪਾ ਲਿਆ। ਇਹ 323 ਗ੍ਰਾਮ ਹੈ। ਇਹ 20 ਗ੍ਰਾਮ ਇਹਦਾ ਖਾਲੀ ਦਾ ਸੀਗਾ weight, ਠੀਕ ਹੈ ਜੀ। ਇਹ ਹੁਣ 323 ਗ੍ਰਾਮ ਹੋ ਗਈ ਆ, ਥੋੜਾ ਜਿਹਾ ਹਲਕਾ ਜਿਹਾ ਉੱਪਰ ਹੈਗਾ, ਜਿਹਨੂੰ ਆਪਾਂ ਘੱਟ ਵੱਧ ਕਰ, ਕਿਉਂਕਿ ਤੇਲ ਤਾਂ ਵੱਧ ਵੀ ਚੰਗਾ ਲੱਗਦਾ, ਠੀਕ ਹੈ। ਤੇਲ ਹੋ ਗਿਆ ਜੀ। ਹੁਣ ਆਪਾਂ ਲਸਣ ਲੈਣਾ ਹੈਗਾ। ਇਹ ਗ੍ਰਾਮ ਨਹੀਂ, ਇਹ ਤੁਹਾਡੇ ਕੋਲ ਨਾ ਗੰਢੇ ਜਿਵੇਂ ਪੂਰਾ ਫੁੱਲ ਦਾ ਫੁੱਲ ਗੰਢਾ ਲੈਣਾ ਤੁਸੀਂ ਇਦਾਂ ਕਰਕੇ। ਆ ਵਿੱਚ ਲੌਂਗ ਪਏ ਦੋ ਰਹਿ ਗਏ। ਇਹ ਆ ਦੇਖੋ, ਦੋ ਗੰਢੇ ਹੋ ਗਏ। ਇਹ ਹੁਣ 36.86 ਹੋ ਗਿਆ ਜੀ। ਆ ਇੱਕ ਛੋਟਾ ਜਿਹਾ ਸੀ, ਇਹ ਵੀ ਰੱਖ ਕੇ ਦੇਖਦੇ ਹਾਂ। ਲਓ ਜੀ, 44.37 ਹੋ ਗਿਆ। ਮਤਲਬ ਕਹਿਣ ਦਾ ਕਿ ਆਪਾਂ 40 ਕੁ ਗ੍ਰਾਮ ਲਸਣ ਆ ਜਿਹੜਾ ਉਹ ਲੈ ਸਕਦੇ ਆ। 40 ਤੋਂ 45 ਵੀ ਹੋ ਜੇ ਤਾਂ ਕੋਈ ਹਰਜ ਨਹੀਂ ਹੈਗਾ। ਇਹ ਲਓ ਜੀ, ਆਪਾਂ ਤਿੰਨੇ ਚੀਜ਼ਾਂ ਮੈਜ਼ਰਮੈਂਟ ਕਰਕੇ ਆਪਦੀਆਂ ਰੱਖ ਲਈਆਂ ਹੈਗੀਆਂ। ਤੇ ਕੰਡਾ ਕਰੋ ਬੰਦ। ਹੁਣ ਇਹਨੂੰ ਅਸੀਂ ਬਣਾਉਣਾ ਕਿਵੇਂ ਆ? ਆ ਦੇਖੋ, ਆਪਣੀਆਂ ਸਾਰੀਆਂ ਆਈਟਮਾਂ ਹੋ ਗਈਆਂ। ਤਾਂ ਹੁਣ ਆਜੋ ਆਪਾਂ ਇਹਨਾਂ ਨੂੰ ਬਣਾਉਨੇ ਆ। ਖੁਸ਼ਬੂ ਪਾਉਨੇ ਆ ਛੋਟੀ ਇਲਾਇਚੀ ਦੀ, ਕਿਉਂਕਿ ਲੌਂਗ ਦੀ ਵੀ ਬਹੁਤ ਅੱਛੀ ਖੁਸ਼ਬੂ ਹੈਗੀ ਹੈ, ਤੇ ਇੱਕ ਆਪਾਂ ਛੋਟੀ ਇਲਾਇਚੀ ਪਾਉਣੀ ਹੈਗੀ ਹੈ। ਇਹ ਆਪਾਂ ਜਸਟ ਥੋੜੀ ਜਿਹੀ ਹੀ ਪਾਉਣੀ ਆ। ਦੇਖੋ, 2.20 ਹੋ ਗਈ, ਥੋੜੀ ਕੱਢਣੀ, 2 ਗ੍ਰਾਮ ਪਾਉਣੀ ਆ ਆਪਾਂ, ਪਰ ਆਪਾਂ ਹੁਣ ਇਹਨੂੰ ਕੱਢਦੇ ਆ ਤੇ ਇਹ ਘੱਟ ਹੁੰਦੀ ਆ। ਲਓ ਜੀ, 2 ਗ੍ਰਾਮ ਤੋਂ ਉੱਪਰ ਹੈਗੀ ਹੈ ਇਹ, ਠੀਕ ਹੈ। ਤੇ 2 ਗ੍ਰਾਮ ਆਪਾਂ ਇਹਦੇ ਵਿੱਚ ਛੋਟੀ ਇਲਾਇਚੀ ਪਾਉਣੀ ਆ। ਛੋਟੀ ਇਲਾਇਚੀ ਦੇ ਬਹੁਤ ਜ਼ਿਆਦਾ ਫਾਇਦੇ ਆ, ਤੁਸੀਂ ਯਕੀਨ ਕਰਿਓ ਕਿ ਆਪਾਂ ਖਾਧੀ ਵੀ ਆ ਬਹੁਤ ਵਾਰੀ। ਤਾਂ ਇੰਨਾ ਸਮਾਨ ਜਿਹੜਾ ਹੈਗਾ ਆਪਾਂ ਇਹ ਪਾਉਣਾ। ਹੁਣ ਤੁਸੀਂ ਇਹਨੂੰ ਸਮਾਨ ਨੂੰ ਨੋਟ ਕਰ ਲਓ। ਵੈਸੇ ਤੁਹਾਨੂੰ ਮੈਂ ਲਾਈਵ ਦਿਖਾਤਾ ਸਾਰਾ ਕੁਝ।
ਆ ਲਓ, ਸਮਾਨ ਨੋਟ ਕਰ ਲਓ। 300 ਗ੍ਰਾਮ ਸਰੋਂ ਦਾ ਤੇਲ, 20 ਗ੍ਰਾਮ ਆਪਣੇ ਕੋਲੇ ਲੌਂਗ, 20 ਗ੍ਰਾਮ ਅਜਵਾਇਣ ਆ, 40 ਤੋਂ 45 ਗ੍ਰਾਮ ਆਪਣੇ ਕੋਲੇ ਲਸਣ ਆ ਤੇ 2 ਗ੍ਰਾਮ ਆਪਣੇ ਕੋਲੇ ਛੋਟੀ ਇਲਾਇਚੀ ਆ। ਕਿ ਬਹੁਤ ਵਧੀਆ ਇਹਦਾ ਕੰਬੀਨੇਸ਼ਨ ਬਣਦਾ। ਔਰ ਮੈਂ ਖੁਦ ਅਜ਼ਮਾਇਆ, ਮੇਰੇ ਚੋਟ ਲੱਗ ਗਈ ਸੀ ਬਹੁਤ ਭਿਆਨਕ ਗੋਡੇ ਦੇ ਉੱਪਰ। ਸਾਲ ਕੁ ਤਾਂ ਮੇਰਾ ਐਵੇਂ ਲੰਘ ਗਿਆ, ਪਰ 1.5 ਸਾਲ ਤੋਂ ਬਹੁਤ ਜ਼ਿਆਦਾ ਪੇਨ ਹੁੰਦੀ ਸੀ। ਪੇਨ ਕਿਲਰ ਖਾ ਕੇ ਮੈਨੂੰ ਬਹੁਤ ਪ੍ਰੋਬਲਮ ਹੋਈ, ਬਹੁਤ ਜ਼ਿਆਦਾ ਐਸਿਡ ਬਣਨ ਲੱਗ ਗਿਆ ਮੇਰੇ। ਮੈਂ ਤੁਹਾਨੂੰ ਹਰ ਕਿੰਨੀਆਂ ਵੀਡੀਓਜ਼ ਦੇ ਵਿੱਚ ਦੱਸੀ ਹੋਈ ਹੈ ਪ੍ਰੋਬਲਮ ਮੇਰੀ, ਕਿ ਕੈਮਰੇ ਅੱਗੇ ਨਾ ਆਉਣ ਦਾ ਮੇਰਾ ਕਾਰਨ ਇਹੀ ਸੀਗਾ। ਤੇ ਇਹ ਮੈਨੂੰ ਕਿਸੇ ਨੇ ਨੁਸਖਾ ਦੱਸਿਆ ਸੀਗਾ। ਸਾਡੇ ਘਰ ਕੋਈ ਰਿਲੇਟਿਵ ਆਏ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਨੋਟ ਕਰੋ, ਮੇਰੇ ਗੋਡੇ ਜਿਹੜੇ ਪੇਨ ਹੁੰਦੀ ਹੈ, ਕਹਿੰਦਾ ਮੇਰੇ ਤਾਂ ਗੋਡਿਆਂ 'ਚ ਵੀ ਡਾਕਟਰ ਨੇ ਕਿਹਾ ਗਰੀਸ ਮੁੱਕੀ ਆ, ਪਰ ਕਹਿੰਦਾ ਮੈਂ ਇਹਨੂੰ ਯੂਜ਼ ਕਰਦੇ ਨੂੰ ਸਾਲ ਹੀ ਹੋ ਗਿਆ, ਜਦੋਂ ਕਿਤੇ ਮਾੜੀ ਜਿਹੀ ਪੇਨ ਹੁੰਦੀ ਤਾਂ ਕਹਿੰਦਾ ਮੈਂ ਹੱਥ ਤੇ ਇਸ ਤਰ੍ਹਾਂ ਲਾ ਕੇ ਉਹਨੂੰ ਮਲਦਾ, ਮਲ ਕੇ ਤੇ ਬਸ। ਉਹ ਤੁਹਾਨੂੰ ਮਲਣ ਦਾ ਮੈਂ ਤਰੀਕਾ ਵੀ ਦੱਸਦੀ ਹਾਂ ਵੀ ਤੁਹਾਡੇ ਹੱਥਾਂ ਦਾ ਪ੍ਰੈਸ਼ਰ ਆ ਜਿਹੜਾ ਉਹ ਕਿਵੇਂ ਪੈਣਾ। ਤੇ ਤੁਸੀਂ ਯਕੀਨ ਕਰੋਗੇ ਕਿ 100% ਮੇਰੇ ਬਿਲਕੁਲ ਠੀਕ ਆ, ਤੁਰੀ ਵੀ ਫਿਰਦੀ ਆ, ਖੜ੍ਹ ਵੀ ਸਕਦੀ ਹਾਂ, ਪੌੜੀਆਂ ਵੀ ਚੜ੍ਹਦੀ ਹਾਂ ਮੈਂ। ਤੇ ਚਲੋ ਫਿਰ ਆਪਾਂ ਬਣਾਈਏ ਚੱਲ ਕੇ ਕਿਚਨ 'ਚ। ਅੱਛਾ, ਜੇ ਆਪਾਂ ਮੇਥੇ ਪਾਉਣੇ ਆ ਵਿੱਚ ਤਾਂ ਬਹੁਤ ਵਧੀਆ ਪੇਨ ਕਿਲਰ ਚੀਜ਼ ਆ ਇਹ। ਤੇ ਮੇਥੇ ਪਾ ਲੈਂਦੇ ਹਾਂ ਆਪਾਂ ਥੋੜ੍ਹੇ ਜਿਹੇ, ਠੀਕ ਆ। ਪਹਿਲਾਂ ਆਪਾਂ ਢੱਕਣ ਦਾ ਵੇਟ ਕਰ ਲੈਂਦੇ ਹਾਂ। ਪਹਿਲਾਂ ਇਹਨੂੰ ਔਨ ਕਰਨਾ, ਸੌਰੀ, ਜਦੋਂ 3 0 ਤੇ ਆ ਜਾਣਗੇ, ਢੱਕਣ ਦਾ ਵੇਟ ਕਰ ਲਿਆ ਆਪਾਂ। ਇਹ ਹੋ ਗਿਆ 2.90। ਲਓ ਜੀ, ਥੋੜ੍ਹੇ ਜਿਹੇ ਆਪਾਂ ਕੱਢ ਲੈਂਦੇ, 10 ਕੁ ਗ੍ਰਾਮ ਹੀ ਆਪਾਂ ਪਾਉਣੇ। ਇਹ ਚਾਹੀਦੇ ਆਪਾਂ ਨੂੰ 12, 12.90, 11.90 ਹੋ ਗਏ। 1 ਗ੍ਰਾਮ ਆਪਾਂ ਮੇਥੇ ਹੋਰ ਪਾਵਾਂਗੇ। ਲਓ ਜੀ, 12.9, 29, 40, ਲਓ ਹੋ ਗਏ ਜੀ, 93 ਹੋ ਗਏ, ਕੋਈ ਚੱਕਰ ਨਹੀਂ ਇੰਨੇ ਕੁ ਦਾ। ਤਾਂ ਇਹ ਆਪਾਂ ਮੇਥੇ ਵੀ ਵਿੱਚ ਪਾਉਣੇ ਆ, ਕਿਉਂਕਿ ਜਿਹੜੇ ਮੇਥੇ ਆ ਬਹੁਤ ਵਧੀਆ ਪੇਨ ਕਿਲਰ ਦਾ ਕੰਮ ਕਰਦੇ ਆ। ਲੌਂਗ ਵੀ ਪੇਨ ਕਿਲਰ ਆ, ਅਜਵਾਇਣ ਵੀ ਪੇਨ ਕਿਲਰ ਆ। ਕਈ ਵਾਰ ਤੁਸੀਂ ਦੇਖਦੇ ਹੋਵੋਗੇ ਪੇਟ ਦਰਦ ਹੁੰਦਾ ਤਾਂ ਅਜਵਾਇਣ ਖਾ ਲਓ ਕੋਸੇ ਪਾਣੀ ਨਾਲ, ਤਾਂ ਪੇਟ ਦਰਦ ਆ ਜਿਹੜਾ ਸਹੀ ਹੋ ਜਾਂਦਾ। ਤੇ ਜਦੋਂ ਤੁਸੀਂ ਇਹ ਤੇਲ ਬਣਾ ਕੇ ਅਪਲਾਈ ਕਰੋਗੇ ਨਾ, ਜਿਹਦੇ ਜਿੰਨਾ ਵੀ ਦਰਦ ਹੁੰਦਾ, ਮੈਂ ਕਹਿੰਦੀ ਤੁਸੀਂ ਦੂਸਰੇ ਦਿਨ ਹੀ ਭੱਜਣ ਲੱਗ ਜਾਓਗੇ। ਇਹ ਜੀ, ਇਹ ਇੱਕ ਤੁਹਾਨੂੰ ਨਵੀਂ ਚੀਜ਼ ਦੱਸਦੀ, ਇਹਨੂੰ ਬਣਾਉਣਾ ਕਾਹਦੇ ਵਿੱਚ। ਆਪਣੇ ਘਰਾਂ 'ਚ ਕੜਾਹੀਆਂ ਬਹੁਤ ਹੁੰਦੀਆਂ। ਆਹ ਲਓ, ਗੈਸ ਕਰ ਲਈ ਔਨ। ਜਿਹੜਾ ਸਾਰਿਆਂ ਨਾਲੋਂ ਛੋਟਾ ਬਰਨਰ ਉਹ ਯੂਜ਼ ਕਰਨਾ। ਉਹਦੇ ਉੱਤੇ ਰੱਖਣੀ ਲੋਹੇ ਦੀ ਕੜਾਹੀ।
ਦੇਖੋ, ਇਹ ਹੈ ਲੋਹੇ ਦੀ ਕੜਾਹੀ। ਇਹਨੂੰ ਹੁਣ ਆਪਾਂ ਗਰਮ ਹੋਣ ਦੇਣਾ ਤੇ ਹੋਰ ਕਿਸੇ ਭਾਂਡੇ 'ਚ, ਕਿਸੇ ਧਾਤ 'ਚ ਨਹੀਂ ਬਣਾਉਣਾ, ਇਹ ਲੋਹੇ ਦੀ ਕੜਾਹੀ 'ਚ ਬਣਾਉਣਾ। ਜਦੋਂ ਹੁਣ ਇਹ ਗਰਮ ਹੋ ਜੂਗੀ ਕੜਾਹੀ ਤਾਂ ਆਪਾਂ ਨੂੰ ਪਤਾ ਲੱਗਦਾ ਗਰਮ ਹੋ ਗਈ ਆ। ਹੁਣ ਜਿਹੜਾ ਆਪਾਂ ਇਹ ਤੇਲ ਤੋਲਿਆ ਸੀਗਾ, ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹ 300 ਗ੍ਰਾਮ ਤੇਲ ਇਹਦੇ ਵਿੱਚ ਪਲਟ ਦਾਂਗੇ। ਆਪਣਾ ਹੋ ਗਿਆ ਗਰਮ। ਤਾਂ ਹੁਣ ਜਿਹੜਾ ਆਪਣੇ ਕੋਲੇ ਲਸਣ ਦੇ ਗੰਢੇ ਆ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਤੋੜ ਕੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਲਸਣ ਪਾਵਾਂਗੇ ਇਹਦੇ ਵਿੱਚ। ਇਦਾਂ ਹੀ ਸੜੇ ਛਿੱਲੜ ਸੁੱਟਣਾ ਇਹਨੂੰ ਆਪਾਂ, ਬਚਾ ਕੇ, ਹੱਥ ਦੇ ਉੱਪਰ ਤੁਹਾਡੇ ਤੇਲ ਵਗੈਰਾ ਨਾ ਪੈ ਜਾਵੇ। ਮੈਂ ਤਾਂ ਤੁਹਾਨੂੰ ਦਿਖਾਉਣ ਕਰਕੇ ਇਹ ਸਿੱਟਦੀ ਆ। ਤੇ ਇਹਨੂੰ ਆਪਾਂ ਇਦਾਂ ਤੋੜ ਕੇ ਸਾਰਿਆਂ ਨੂੰ ਸੁੱਟ ਲਵਾਂਗੇ ਇਸ ਤਰ੍ਹਾਂ। ਲਸਣ ਨੂੰ ਕੱਲਾ ਕੱਲਾ ਕਰਕੇ ਇਦਾਂ ਤੁਸੀਂ ਵਿੱਚ ਇਹਦੇ ਪਾ ਦੇਣਾ। ਤੇ ਆਹ ਆਪਾਂ ਜਿਹੜੀ ਇਲਾਇਚੀ ਆ, ਇਹਨੂੰ ਆਪਾਂ ਇਸ ਤਰ੍ਹਾਂ ਕੁੱਟ ਲਵਾਂਗੇ, ਠੀਕ ਹੈ ਜੀ। ਇਹ 'ਚ ਕੁੱਟ ਕੇ ਥੋੜੇ ਜਿਹੇ ਪਾਵਾਂਗੇ, ਕਿਉਂਕਿ ਇਹਦੇ ਜਿਹੜੇ ਦਾਣੇ ਆ ਉਹ ਕੁੱਟ ਕੇ ਵਧੀਆ ਰਹਿਣਗੇ। ਇਹਨੂੰ ਆਪਾਂ ਕੁੱਟਦੇ ਹਾਂ। ਇਹਨੂੰ ਆਪਾਂ ਥੋੜਾ ਰੁੱਕ ਕੇ ਪਾਵਾਂਗੇ। ਆਹ ਜਿਹੜੇ ਆਪਣੇ 10 ਗ੍ਰਾਮ ਆਪਾਂ ਮੇਥੇ, ਇਹਨਾਂ ਨੂੰ ਪਾ ਦਿਆਂਗੇ ਆਪਾਂ, ਠੀਕ ਹੈ ਜੀ। ਮੇਥੇ ਵੀ ਪੈ ਗਏ ਆਪਣੇ। ਤੇ ਇਹ ਜਿਹੜੀ ਆਪਣੀ ਅਜਵਾਇਣ ਸੀ 20 ਗ੍ਰਾਮ ਤੇ 20 ਗ੍ਰਾਮ ਸੀ ਆਪਣੇ ਲੌਂਗ, ਇਹ ਵੀ ਆਪਾਂ ਇਦਾਂ ਸਾਰੇ ਤੇਲ ਦੇ ਵਿੱਚ ਪਾ ਦੇਵਾਂਗੇ। ਇਲਾਇਚੀ ਆਪਾਂ ਪਾਵਾਂਗੇ ਥੋੜਾ ਰੁੱਕ ਕੇ, ਜਦੋਂ ਇੱਕ ਬੋਇਲ ਆ ਜਾਊਗਾ ਉਸ ਤੋਂ ਬਾਅਦ ਆਪਾਂ ਇਲਾਇਚੀ ਪਾਉਣੀ। ਇਹਨੂੰ ਆਪਾਂ ਲੋ ਫਲੇਮ ਤੇ ਬਣਾਉਣਾ। ਆ ਦੇਖੋ, ਤੁਹਾਨੂੰ ਫਲੇਮ ਦਿਖਾਵਾਂ ਮੈਂ। ਆ ਦੇਖੋ, ਬਿਲਕੁਲ ਲੋ ਆ ਇਹ ਫਲੇਮ। ਇਹਨੂੰ ਆਪਾਂ ਨੂੰ ਹਿਲਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਤਾਂ ਮਾੜਾ ਜਿਹਾ ਇਦਾਂ, ਮਾੜਾ ਜਿਹਾ ਇਦਾਂ ਹਿਲਾ ਦਿਓ ਇਹਨੂੰ। ਤੇ ਲੋ ਫਲੇਮ ਦੇ ਉੱਪਰ ਇਹਨੂੰ ਆਪਾਂ ਬਣਨ ਦੇਣਾ ਹੈਗਾ। ਹਾਂ, ਆਹ ਸਾਰੀ ਅਜਵਾਇਣ ਵਗੈਰਾ ਸਾਰਾ ਕੁਝ ਇਹਨੇ ਵਿੱਚੇ ਵਿੱਚ ਆਪਣੇ ਆਪ ਪੱਕ ਜਾਣਾ। ਇਹਨੂੰ ਬਣਨ ਦਿਓ। 5 ਕੁ ਮਿੰਟ ਇਹਨੂੰ ਹੋ ਚੁੱਕੇ ਸੀਗੇ, ਤੇਲ ਦੇਖੋ ਬਣ ਗਿਆ, ਮਤਲਬ ਕਿ 5 ਮਿੰਟ ਹੋ ਗਏ, ਇਹਨੂੰ ਪੂਰਾ ਬੋਇਲ ਹੋ ਗਿਆ। ਹੁਣ ਆਪਾਂ ਫਲੇਮ ਸੀ ਜਿਹੜੀ ਉਹ ਲੋ ਕਰਤੀ ਸੀਗੀ, ਇਹਨੂੰ ਹਲੇ ਆਪਾਂ ਹੋਰ ਬਣਨ ਦੇਵਾਂਗੇ। ਤੇ ਇਹ ਜਿਹੜਾ ਆਪਾਂ ਇਲਾਇਚੀ ਦਾਣਾ ਕੁੱਟਿਆ ਸੀਗਾ, ਇਹਨੂੰ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਨਾਲ ਹੀ ਨਹੀਂ ਪਾਉਣਾ, ਕਿਉਂਕਿ ਜ਼ਿਆਦਾ ਹੀਟ ਨਾਲ ਨਾ ਇਹ ਸੜ ਜਾਂਦਾ ਤੇ ਫਿਰ ਇਹਦੀ ਫਰੈਗਰੈਂਸ ਆ ਜਿਹੜੀ ਉਹ ਅੱਛੀ ਨਹੀਂ ਬਣਨੀ। ਤਾਂ ਇਹਨੂੰ ਹੁਣ ਆਪਾਂ 5 ਤੋਂ 10 ਮਿੰਟ ਇਹਨੂੰ ਹੋਰ ਰਿੰਨਣ ਦਿਆਂਗੇ, ਕਿਉਂਕਿ ਜਿਹੜਾ ਸਾਡਾ ਲਸਣ ਹੈਗਾ ਉਹ ਪੂਰੀ ਤਰ੍ਹਾਂ ਇਹਦੇ ਨਾਲ ਵਿੱਚ ਬਣ ਜਾਵੇ ਇਹਦੇ ਨਾਲ। ਆਹ ਦੇਖੋ, ਤੇ ਆਪਾਂ ਇਹਨੂੰ ਬਣਾਉਣਾ ਹੈਗਾ ਸਿਰਫ ਲੋ ਫਲੇਮ ਦੇ ਉੱਪਰ ਹੀ ਬਣਾਉਣਾ, ਫਲੇਮ ਆਪਾਂ ਹਾਈ ਨਹੀਂ ਕਰਨੀ।
ਬਸ ਇਦਾਂ ਬਣਾ ਕੇ ਕੱਚ ਦੀ ਸ਼ੀਸ਼ੀ ਦੇ ਵਿੱਚ ਭਰਨਾ। ਤੁਸੀਂ ਤਾਂ ਤੇਲ ਦੇਖੋ ਲਾਓਗੇ ਨਾ, ਤੁਸੀਂ ਤੀਜੇ ਦਿਨ, ਤੀਜੇ ਦਿਨ ਵੀ ਨਹੀਂ, ਦੂਜੇ ਦਿਨ ਹੀ ਘੋੜੇ ਵਾਂਗੂ ਭੱਜੋਗੇ ਤੇ ਖੁੰਡੀ ਜਿਹੜਾ ਫੜ ਕੇ ਤੁਰਦਾ ਨਾ ਬੁੜਾ, ਉਹ ਖੁੰਡੀ ਛੱਡ ਜੂਗਾ ਆਪਦੀ। ਇੰਨੀ ਕੁ ਚੀਜ਼ ਵਧੀਆ ਬਣੀ ਹੈ ਇਹ। ਇਹਨੂੰ ਆਪਾਂ ਹੁਣ ਬਣਨ ਦਿੰਨੇ ਹਾਂ, ਫਿਰ ਆਪਾਂ ਮਿਲਦੇ ਹਾਂ। ਲੋ ਦੇਖੀਏ ਜੀ, 15 ਮਿੰਟ ਹੋ ਚੁੱਕੇ ਆ, ਤਾਂ ਪੂਰਾ ਦੇਖੋ ਕਾਲਾ ਹੋ ਗਿਆ ਤੇਲ ਦਾ ਰੰਗ। ਤਾਂ ਹੁਣ ਆਪਾਂ ਇੱਕ ਇਹ ਜਿਹੜੀ ਲਸਣ ਦੀ ਗੰਢੀ ਹੈਗੀ, ਉਹਨੂੰ ਆਪਾਂ ਦੇਖਦੇ ਹਾਂ ਹਿਲਾ ਕੇ ਵੀ ਇਹ ਬਣ ਗਈ ਹੈ। ਆਹ ਦੇਖੋ, ਪੂਰੀ ਇਹ ਬਣ ਗਈ ਹੈ। ਛਿੱਲੜ ਆ ਜਿਹੜੇ ਆਹ ਦੇਖੋ ਆਪਣੇ ਆਪ ਉਤਰਨੇ ਸ਼ੁਰੂ ਹੋ ਗਏ। ਜੇ ਕੱਚੀ ਹੋਵੇ ਤਾਂ ਤੁਸੀਂ ਇਹਨੂੰ ਇੱਦਾਂ ਨੱਪ ਕੇ ਦੇਖਣਾ ਤਾਂ ਚੁੜ ਚੁੜ ਜਿਹੀ ਦੀ ਆਵਾਜ਼ ਆਉਂਦੀ ਹੈ, ਸੜ ਸੜ ਜਿਹੀ ਦੀ। ਆਹ ਦੇਖੋ, ਕਿਉਂਕਿ ਇਹਦੇ ਵਿਚਲਾ ਜਿਹੜਾ ਜੂਸ ਹੁੰਦਾ ਨਾ, ਉਹ ਸਾਰਾ ਇਹਦੇ ਵਿੱਚ ਰਲ ਗਿਆ। ਆਹ ਲਓ, ਸਾਰੀਆਂ ਚੀਜ਼ਾਂ ਜਿਹੜੀਆਂ ਅਜਵਾਇਣ, ਮੇਥੇ, ਲੌਂਗ, ਬਹੁਤ ਵਧੀਆ ਇਹਦੀ ਖੁਸ਼ਬੂ ਆਈ ਜਾਂਦੀ ਆ। ਆਹ ਦੇਖੋ, ਸਾਰੇ ਲਸਣ ਦੇ ਵਿੱਚ ਹੁਣ ਕਿਸੇ ਦੇ ਵਿੱਚ ਵੀ ਕੋਈ, ਆਹ ਦੇਖੋ, ਜੂਸ ਜਿਹਾ ਨਹੀਂ ਰਹਿ ਗਿਆ। ਆਹ ਦੇਖੋ, ਲਸਣ ਦੇ ਵਿੱਚੋਂ ਸਾਰਾ ਤੇਲ ਦੇ ਵਿੱਚ ਚਲਿਆ ਗਿਆ। ਆਹ ਦੇਖੋ, ਐਦਾਂ ਚੈੱਕ ਕਰਨਾ ਇਹਨੂੰ ਆਪਾਂ। ਆਹ ਦੇਖੋ, ਜੇ ਤੁਹਾਨੂੰ ਐਂ ਲੱਗਦਾ ਵੀ ਹਲੇ ਕੱਚਾ, ਤਾਂ ਤੁਸੀਂ ਇੱਦਾਂ ਨੱਪ ਕੇ ਇਹਨੂੰ ਵੇਖਣਾ, ਪਰ ਇਹਨੂੰ ਤੁਸੀਂ ਬਣਾਉਣਾ ਹੀ ਲੋ ਫਲੇਮ ਤੇ, ਕੱਚਾ ਰਹਿੰਦਾ ਹੀ ਨਹੀਂ ਹੈਗਾ। ਤੇਲ ਦਾ ਰੰਗ ਵੀ ਦੇਖੋ ਕਿੰਨਾ ਬਦਲ ਗਿਆ। ਆਹ ਦੇਖੋ, ਤਾਂ ਹੁਣ ਆਪਾਂ ਇਹਦੀ ਗੈਸ ਕਰਾਂਗੇ ਬੰਦ। ਤਾਂ ਗੈਸ ਆਪਾਂ ਬੰਦ ਕਰ ਦੇਵਾਂਗੇ। ਆ ਲਓ, ਤਾਂ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਹੀ ਪਈ ਰਹਿਣ ਦਾਂਗੇ। ਇਹਨੂੰ ਆਪਾਂ ਉੱਪਰੋਂ ਵੀ ਨਹੀਂ ਉਤਾਰਨਾ ਹੈਗਾ। ਗਰਮ ਬਰਨਰ ਦੇ ਵਿੱਚ ਉੱਤੇ ਇਦਾਂ ਇਹਨੂੰ ਪਏ ਰਹਿਣ ਦੇਣਾ, ਕਿਉਂਕਿ ਜਿਹੜਾ ਬਾਕੀ ਦਾ ਅਸਰ ਹੈਗਾ ਸਾਰੀਆਂ ਚੀਜ਼ਾਂ ਦਾ, ਉਹ ਜਿਹੜਾ ਤੇਲ ਹੈਗਾ ਉਹ ਆਪਣੇ ਆਪ ਦੇ ਵਿੱਚ ਅਬਜ਼ੌਰਬ ਕਰ ਲਊਗਾ। ਤਾਂ ਫਿਰ ਉਸ ਤੋਂ ਨੈਕਸਟ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ। ਤੇਲ ਹੋ ਗਿਆ ਠੰਡਾ, ਤਾਂ ਆਪਾਂ ਇਹਨੂੰ ਇੱਕ ਕੱਚ ਦੀ ਸ਼ੀਸ਼ੀ ਲੈਣੀ ਹੈ, ਠੀਕ ਹੈ? ਪਲਾਸਟਿਕ ਦੀ ਸ਼ੀਸ਼ੀ ਦੇ ਵਿੱਚ ਨਹੀਂ ਪਾਉਣਾ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਹੁਣ ਇਹਨੂੰ ਆਪਾਂ ਪੁਣਨਾ ਕਿੱਦਾਂ? ਇੱਕ ਪੌਣੀ ਲੈ ਲੈਣੀ ਆ, ਇੱਕ ਆਪਣੇ ਕੋਲ ਸਪੂਨ ਆ। ਤਾਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਆ ਉੱਪਰ ਉੱਪਰ ਆਪਣਾ ਸਮਾਨ ਆ, ਇਹਨੂੰ ਪਾਉਣਾ ਇਹਦੇ ਵਿੱਚ ਇਦਾਂ ਥੋੜਾ ਇੱਕ ਥੋੜਾ ਕਰਕੇ। ਆਹ ਵਾਲਾ ਉੱਪਰਲਾ ਦੇਖੋ, ਆ ਦੇਖੋ, ਇਦਾਂ ਨਾ ਆਪਾਂ ਇਹਨੂੰ ਨਿਚੋੜ ਕੇ ਥੋੜਾ ਥੋੜਾ ਇਦਾਂ ਨੱਪ ਕੇ ਤੇ ਐਂ ਤੇਲ ਕੱਢ ਲਾਂਗੇ, ਠੀਕ ਹੈ? ਤੇ ਇਹਨੂੰ ਆਪਾਂ ਨਾ ਸੁੱਟਣਾ ਨਹੀਂ ਹੈਗਾ। ਇੱਕ ਕੌਲੀ ਦੇ ਵਿੱਚ ਕੱਚ ਦੀ, ਚਾਹ ਦੇਖੋ, ਕਿਸੇ ਵੀ ਕੌਲੀ ਦੇ ਵਿੱਚ ਇਸ ਤਰ੍ਹਾਂ ਦੀ ਤੁਹਾਡੇ ਕੋਲ ਜੋ ਵੀ ਹੈ, ਉਹ 'ਚ ਆਪਾਂ ਪਾ ਲੈਣਾ। ਪਹਿਲਾਂ ਆਪਾਂ ਐਵੇਂ ਸਾਰਾ ਪੁਣਨਾ ਹੈਗਾ, ਸਾਰਾ ਸਮਾਨ ਉੱਤੋਂ ਉੱਤੋਂ ਲਾਹੁਣਾ ਐਂ ਕਰਕੇ। ਆ ਦੇਖੋ, ਆਪਣਾ ਤੇਲ ਆ ਜਿਹੜਾ ਬਣ ਗਿਆ ਪੂਰਾ ਵਧੀਆ ਘੈਂਟ। ਤੇ ਇਹਨੂੰ ਹੁਣ ਆਪਾਂ ਯੂਜ਼ ਕਿੱਦਾਂ ਕਰਨਾ, ਮੈਂ ਤੁਹਾਨੂੰ ਦੱਸਦੀ ਆ। ਤੇ ਜਿਹੜਾ ਆਪਣੇ ਕੋਲ ਆਹ ਮਟੀਰੀਅਲ ਬਚਿਆ, ਇਹਨੂੰ ਫੈਂਕਣਾ ਨਹੀਂ ਹੈਗਾ। ਇਹਨੂੰ ਤੁਸੀਂ ਇਦਾਂ ਹੱਥ ਲਾ ਕੇ, ਜਿਹੜੇ ਇਦਾਂ ਲਾ ਕੇ ਦੇਖੋ, ਤੇਲ ਵੀ ਹੈ ਵਿੱਚ ਇਹਦੇ, ਸਾਰਾ ਕੁਛ ਆ। ਜਿਹੜੇ ਦਾਣੇ ਆ, ਇਹ ਇੱਕ ਸਕਰਬਿੰਗ ਦਾ ਕੰਮ ਕਰਨਗੇ। ਤੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਤੁਸੀਂ ਲਾਉਣੇ ਆ ਤੇ ਪੈਰਾਂ ਦੀਆਂ ਤਲੀਆਂ ਦਾ ਜਿਹੜਾ ਅੱਡੀਆਂ ਦਾ ਦਰਦ ਆ, ਉੱਪਰੋਂ ਦਰਦ ਆ, ਗਿੱਟਿਆਂ ਦਾ ਦਰਦ ਆ, ਸਾਰਾ ਇਹ ਠੀਕ ਹੋ ਜਾਊਗਾ। ਕਿਉਂਕਿ ਆਪਾਂ ਸਕਰਬ ਵੀ ਕਰਾਉਣੇ ਆ ਤਾਂ ਉਹ ਵੀ ਚੁੱਭਦੇ ਆ ਆਪਣੇ ਬੀਡਸ ਤੇ, ਬਟ ਇਹ ਵੀ ਉੱਦਾਂ ਮਾੜੇ ਮੋਟੇ ਚੁੱਭਣਗੇ, ਨਾਲੇ ਸਕਰਬਿੰਗ ਹੋ ਜਾਊਗੀ, ਨਾਲੇ ਪੈਰਾਂ ਦਾ ਜਿਹੜਾ ਬਲੱਡ ਸਰਕੂਲੇਸ਼ਨ ਹੈਗਾ ਉਹ ਤੇਜ਼ ਹੋ ਜਾਊਗਾ। ਤੇ ਆ ਜਿਵੇਂ ਹੁਣ ਕੜਾਹੀ ਨੂੰ ਲੱਗਾ ਜਾਂ ਕਾਸੇ ਨੂੰ ਲੱਗਾ ਆਪਣੀ, ਇਹ ਵੀ ਚੀਜ਼ ਨਾਲ ਤੁਹਾਡੀ ਇੰਨੀ ਕੁ ਮਸਾਜ ਹੋ ਸਕਦੀ। ਦੇਖੋ ਕਿੰਨਾ ਤੇਲ ਲੱਗਾ ਹੈਗਾ, ਬਿਲਕੁਲ ਨਹੀਂ ਸਿੱਟਣਾ ਇਹਨੂੰ। ਤੇ ਆਜੋ ਮੈਂ ਤੁਹਾਨੂੰ ਦੱਸਾਂ ਵੀ ਇਹਨੂੰ ਆਪਾਂ ਯੂਜ਼। ਦੋ ਉਂਗਲਾਂ ਨਾਲ ਇਸ ਤਰ੍ਹਾਂ ਤੇਲ ਲਗਾ ਕੇ ਇੱਥੇ ਗੋਡੇ ਦੇ ਉੱਪਰ ਤੇ ਇਹ ਜਿਹੜੀ ਹੈ ਇਸ ਤਰ੍ਹਾਂ ਹਥੇਲੀ ਰੱਖਣੀ। ਪਹਿਲਾਂ ਐਂ ਘੁਮਾ ਕੇ ਦੇਖੋ ਵੀ ਤੁਸੀਂ ਉਹਨੂੰ ਈਜ਼ੀਲੀ ਘੁਮਾ ਸਕਦੇ ਹੋ, ਠੀਕ ਹੈ। ਤਾਂ ਤੇਲ ਲਾ ਕੇ ਇੱਥੇ ਤਾਂ ਇਸ ਤਰ੍ਹਾਂ ਐ 20 ਵਾਰੀ ਇੱਕ ਸਾਈਡ ਤੇ 20 ਵਾਰੀ ਦੂਸਰੀ ਸਾਈਡ ਇੱਦਾਂ। ਆਹ ਜਿਹੜੀ ਚੀਜ਼ ਹੈ ਹਿੱਲਣੀ ਨਹੀਂ ਚਾਹੀਦੀ। ਇੱਥੇ ਜਿਹੜੀ ਆਪਣੀ ਆਹ ਗੋਡੇ ਦੀ ਚੱਪਣੀ ਹੁੰਦੀ ਆ ਆਹ ਵਾਲੀ, ਤਾਂ ਇੱਥੇ ਰੱਖਣੀ ਹੈ ਇਸ ਤਰ੍ਹਾਂ। ਤੇ ਇਦਾਂ ਹੀ ਫਿਰ ਐਂ ਦੂਜੇ ਪਾਸੇ ਨੂੰ, ਫਿਰ ਇਸ ਤਰ੍ਹਾਂ। ਤੇ ਤੇਲ ਓਨੀ ਦੇਰ ਮਸਾਜ ਆਪਾਂ ਕਰਨਾ, ਓਨਾ ਜੇ ਤੇਲ ਵੱਧ ਵੀ ਲੱਗ ਜੇ ਤਾਂ ਤੁਸੀਂ ਦੁਬਾਰਾ ਵੀ ਇਹਨੂੰ ਕਰ ਸਕਦੇ ਆ, ਕਿਉਂਕਿ ਪਹਿਲੇ ਟਾਈਮ ਆਪਾਂ ਇਹਨੂੰ 20 ਵਾਰੀ ਕਰਾਂਗੇ, ਫਿਰ ਹੌਲੀ ਹੌਲੀ ਇਹਨੂੰ 25, 30, ਤਾਂ ਜ਼ਿਆਦਾ ਟਾਈਮ ਇਹਨੂੰ ਲਗਾਵਾਂਗੇ। ਜਿੰਨਾ ਤੇਲ ਇਹਦੇ ਵਿੱਚ ਗੋਡੇ ਦੇ ਅਬਜ਼ੌਰਬ ਹੋਈ ਜਾਊਗਾ, ਓਨਾ ਜਲਦੀ ਤੁਹਾਡਾ ਗੋਡਾ ਜਿਹੜਾ ਠੀਕ ਹੋਊਗਾ, ਕਿਉਂਕਿ ਤੇਲ ਜਦੋਂ ਵਿੱਚ ਰਚਣ ਲੱਗ ਗਿਆ ਤਾਂ ਮੰਨ ਲਓ ਕਿ ਆਪਣਾ ਗੋਡਾ ਜਿਹੜਾ ਹੈਗਾ ਵਿੱਚੋਂ ਉਹ ਡਰਾਈ ਆ। ਇੱਦਾਂ ਮਲਣਾ।
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਰੈਸਪੀ ਜਿਹੜੀ ਹੈਗੀ ਬਹੁਤ ਵਧੀਆ ਲੱਗੀ ਹੈ। ਠੀਕ ਹੈ ਜੀ, ਰੈਸਪੀ ਵੀ ਹੈ। ਰੈਸਪੀ ਮੀਨਸ ਕਿ ਸਾਰੀਆਂ ਅਸੀਂ ਚੀਜ਼ਾਂ ਜਿਹੜੀਆਂ ਸਾਡੀਆਂ ਖਾਣ ਵਾਲੀਆਂ ਹੈਗੀਆਂ, ਮਸਾਲੇ ਹੈਗੇ, ਅਸੀਂ ਜਿਨ੍ਹਾਂ ਨੂੰ ਖਾਂਦੇ ਹਾਂ ਤੇ ਬਹੁਤ ਵਧੀਆ, ਕਦੇ weight lose ਵਾਸਤੇ, ਕਦੇ ਅਸੀਂ ਆਪਣੀ ਸਬਜ਼ੀ ਰੋਟੀ ਦੇ ਟੇਸਟ ਵਾਸਤੇ। ਪਰ ਜਿਹੜੀ ਸਾਡੀ ਬਾਡੀ ਆ, ਉਹ ਸਾਡੇ ਜੀਭ ਦੇ ਸਵਾਦ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈ। ਤਾਂ ਤੁਸੀਂ ਇਹਨੂੰ ਮੇਰੇ ਕਹੇ ਮੁਤਾਬਕ, ਜਿਵੇਂ ਮੈਂ ਤੇਲ ਬਣਾਇਆ ਉਵੇਂ ਬਣਾ ਕੇ ਤੁਸੀਂ ਇਹਨੂੰ, ਜ਼ਿਆਦਾ ਦਰਦ ਆ ਤਾਂ ਲਗਾਤਾਰ ਇਹਨੂੰ 3 ਮਹੀਨੇ ਇੱਕ ਵਾਰੀ ਦਿਹਾੜੀ 'ਚ ਕਰਨਾ। ਹੁਣ ਧੁੱਪ ਆ ਜਾਣੀ ਹੈ, ਧੁੱਪੇ ਬੈਠ ਕੇ ਤੁਸੀਂ ਕਰ ਸਕਦੇ ਆ। ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ, ਸੇਮ ਉਵੇਂ ਹੀ ਹੱਥ ਦੀ ਰੋਟੇਟ ਹੋਣੀ ਚਾਹੀਦੀ ਆ, ਉਵੇਂ ਹੀ ਹੱਥ ਨੂੰ ਕਰਕੇ ਤੁਸੀਂ ਤੇਲ ਨੂੰ ਮਲਣਾ ਹੈਗਾ। ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਚੀਜ਼ ਆ। 5 ਦਿਨਾਂ ਦੇ ਵਿੱਚ ਤੁਸੀਂ ਸਿੱਧਾ ਤੁਰਨ ਲੱਗ ਜਾਓਗੇ, ਜਿਹੜੇ ਖੁੰਡੀ ਫੜ ਕੇ ਟੇਢੇ ਤੁਰਦੇ ਆ। ਤੇ ਜੇ ਤੁਹਾਡੇ ਮਾੜਾ ਮੋਟਾ ਦਰਦ ਆ, ਡਾਕਟਰ ਕਹਿੰਦੇ ਵੀ ਗਰੀਸ ਮੁੱਕ ਗਈ ਆ, ਤੁਹਾਨੂੰ ਆਪਰੇਟ ਕਰਾਉਣਾ ਪਊਗਾ, ਤਾਂ ਬਿਲਕੁਲ ਕੋਈ ਜ਼ਰੂਰਤ ਨਹੀਂ ਹੈ ਪੈਣੀਗੀ। ਕਿਉਂਕਿ ਮੈਂ ਤਾਂ ਖੁਦ ਸੱਟ ਵੱਜੀ ਸੀ ਤੇ ਸੱਟ ਤੋਂ ਮੇਰੇ ਵੀ ਜਿਹੜੀ ਪ੍ਰੋਬਲਮ ਇਹ ਹੋ ਗਈ ਸੀ ਕਿ ਗਰੀਸ ਮੁੱਕਣ ਵਾਲੀ ਗੱਲ ਹੋ ਗਈ। ਡਾਕਟਰ ਕਹਿੰਦੇ ਆਪਰੇਟ ਕਰ ਲਓ, ਜਿੰਨਾ ਤੁਹਾਡਾ ਪਾਰਟ ਖਰਾਬ ਹੋਇਆ ਸੀ ਓਨਾ ਚੇਂਜ ਕਰ ਦਾਂਗੇ। ਪਰ ਮੈਨੂੰ ਕਿਸੇ ਸਿਆਣੇ ਬੰਦੇ ਨੇ ਸਲਾਹ ਦਿੱਤੀ ਕਿ ਬਿਲਕੁਲ ਆਪਰੇਟ ਨਾ ਕਰਾਇਓ, ਦੇਸੀ ਨੁਸਖੇ ਪੁਰਾਣੇ ਜ਼ਮਾਨੇ 'ਚ ਲੋਕ ਯੂਜ਼ ਕਰਦੇ ਸੀ ਤੇ ਤੁਸੀਂ ਵੀ ਦੇਸੀ ਵਰਤੋ।
ਤੇ ਮੈਂ ਠੀਕ ਆ, ਬਿਲਕੁਲ ਤੁਰੀ ਫਿਰਦੀ ਹਾਂ ਵਧੀਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਤੇ ਮੈਂ ਦੇਖੋ ਤੁਸੀਂ ਵੀਡੀਓ ਵੀ ਮੇਰੀ ਡੇਲੀ ਅਪਲੋਡ ਹੁੰਦੀ ਆ, ਕਦੇ ਮੈਂ ਨਾਗਾ ਵੀ ਨਹੀਂ ਪਾਉਂਦੀ ਹੈਗੀ। ਸਮ ਟਾਈਮ ਇੱਕ ਅੱਧਾ ਦਿਨ ਕੋਈ ਫੈਸਟੀਵਲ ਆ ਤਾਂ ਉਸ ਦਿਨ ਮੈਂ ਜ਼ਰੂਰ ਪਾਉਂਦੀ ਆ ਕਿ ਆਪਾਂ ਸਾਰੇ ਫੈਸਟੀਵਲ ਸੈਲੀਬ੍ਰੇਟ ਕਰਨ 'ਚ ਲੱਗੇ ਹੁੰਨੇ ਆ, ਤਾਂ ਇੱਕ ਦਿਨ ਛੁੱਟੀ ਚਾਹੀਦੀ ਹੈ ਹੈਗੀ, ਹੈ ਨਾ। Thank you so much, all the best. ਮਿਲਦੇ ਹਾਂ ਕਿਸੇ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ।